ਸੋ ਸੋਈ ਸਾਹਿਬ ਪਹਿਲਾਂ ਸਾਡੇ ਨਾਲ ਜੁੜ ਚੁੱਕੇ ਨੇ। ਸੋਈ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸ਼ੁਰੂਆਤ ਮੈਂ ਤੁਹਾਡੇ ਤੋਂ ਹੀ ਕਰ ਲੈਣਾ।
Thank you.
ਪ੍ਰਦਰਸ਼ਨ ਵਰਸਸ ਪ੍ਰਦਰਸ਼ਨ ਹੋਇਆ ਪੰਜਾਬ ਦੇ ਵਿੱਚ, ਔਰ ਕੀ ਕੀ ਇਹਨਾਂ ਪ੍ਰਦਰਸ਼ਨਾਂ ਨੂੰ ਇਸ ਨਜ਼ਰੀਏ ਨਾਲ ਦੇਖਿਆ ਜਾਵੇ ਕਿ ਇੱਕ ਪੋਲੀਟੀਕਲ ਪਰਸੈਪਸ਼ਨ ਬਦਲਣ ਦੀ ਕੋਸ਼ਿਸ਼ ਹੁੰਦੀ ਹੈ, ਕਿ ਸਿਰਫ ਬਿਆਨਬਾਜ਼ੀ ਇੱਕ ਦੂਜੇ ਤੇ ਕਰਨੀ ਔਰ ਉਸ ਨੂੰ ਲੈ ਕੇ ਪ੍ਰਦਰਸ਼ਨ ਕਰਨੇ ਜਾਇਜ਼ ਨੇ? ਬਿਆਨਬਾਜ਼ੀ ਦਾ ਜਵਾਬ ਬਿਆਨਬਾਜ਼ੀ ਨਾਲ ਕਿਉਂ ਨਹੀਂ ਦਿੱਤਾ ਜਾ ਸਕਦਾ, ਅਗਰ ਦੇਣਾ ਹੀ ਹੋਵੇ? ਪਰ ਕਿਉਂ, ਮਤਲਬ ਇਸ ਤਰ੍ਹਾਂ ਦੇ ਐਕਟ ਕਿਉਂ?
ਬਰਾੜ ਸਾਹਿਬ, ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਆ ਬਹੁਤ ਹੀ ਨਾ ਜ਼ਿਆਦਾ ਇੱਕ ਨਿੰਦਨਯੋਗ ਸਿਚੁਏਸ਼ਨ ਪੈਦਾ ਹੋਈ ਹੋਈ ਹੈ, ਜਿਹੜੀ ਸਿਚੁਏਸ਼ਨ ਸ਼ਾਇਦ ਤੁਸੀਂ ਤਾਂ ਮੈਂ ਪਿਛਲੇ 15-20 ਸਾਲ ਤੋਂ, ਮੈਂ ਵੀ ਆਮ ਔਨ the media, ਤੁਸੀਂ ਵੀ ਇੰਨੇ ਪੁਰਾਣੇ ਜਰਨਲਿਸਟ, ਇਸ ਲੈਵਲ ਦੀ ਘਟੀਆ ਸ਼ਬਦਾਵਲੀ, ਇਸ ਲੈਵਲ ਦੇ ਘਟੀਆ ਵਿਅੰਗ, ਇਸ ਲੈਵਲ ਦੀ ਘਟੀਆ ਪਰ ਉਹਦੇ ਅਸੈਂਬਲੀ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਸਟੇਟਮੈਂਟਸ ਕਦੀ ਨਹੀਂ ਸੁਣੀਆਂ ਨਹੀਂ ਹੈ, ਨਾ ਕਦੀ ਦੇਖੀਆਂ ਨੇ ਤੇ ਨਾ ਕਦੀ ਵਿਜ਼ੂਅਲਾਈਜ਼ ਕਰ ਸਕੇ ਹਾਂ।
ਜੀ
ਤੁਸੀਂ ਆਪਣੀਆਂ ਨਾਕਾਮੀਆਂ ਛੁਪਾਉਣ ਲਈ ਤੁਸੀਂ ਆਹ ਸਟੇਟਮੈਂਟਾਂ ਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰ ਰਹੇ ਹੋ। ਸਾਰੇ ਪੰਜਾਬ ਨੂੰ ਪਤਾ ਹੈ ਕਿ ਤੁਸੀਂ ਬੁਰੀ ਤਰ੍ਹਾਂ 3.5 ਸਾਲ ਨਾਕਾਮ ਰਹੇ ਜੇ, ਫੇਲ ਰਹੇ ਜੇ, ਤੇ ਤੁਹਾਡੇ ਜਿਹੜੀ ਗਵਰਨੈਂਸ ਮਾਡਲ ਹੈ ਟੋਟਲੀ ਫਲੋਪ ਹੋ ਚੁੱਕਾ ਹੈ। You are non governance, non performance party. ਹੁਣ ਰਹਿ ਗਿਆ ਸਾਲ ਸਵਾ ਸਾਲ ਤੇ ਤੁਸੀਂ ਉਹ ਇਹਨਾਂ ਦੇ ਚੀਜ਼ਾਂ ਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰਦੇ ਜੇ। ਹੁਣ ਮੈਂ ਤੁਹਾਨੂੰ ਸਿਲਸਿਲਾਵਾਰ ਗਿਣਾਉਣ ਦੀ ਕੋਸ਼ਿਸ਼ ਕਰਾਂ, law and order totally collapsed ਹੈ। ਦੂਸਰੇ ਪਾਸੇ ਬਰਗਾੜੀ ਦਾ ਮਸਲਾ ਲੈ ਕੇ ਆਏ ਸੀਗੇ ਕਿ ਅਸੀਂ ਇਨਸਾਫ ਦੇਵਾਂਗੇ, ਉਹਦੀ ਵੀ ਹਵਾ ਨਿਕਲ ਚੁੱਕੀ ਹੈ। ਯੁੱਧ ਨਸ਼ਿਆਂ ਵਿਰੁੱਧ, ਉਹਦੀ ਹਵਾ ਇਹਨਾਂ ਦੇ ਖੁਦ ਦੇ ਜਿਹੜੇ ਸਸਪੈਂਡਡ ਐਮਐਲਏ ਕੁੰਵਰ ਵਿਜੇ ਪ੍ਰਤਾਪ ਉਹਨਾਂ ਕੱਢਤੀ ਕਿ ਇਹਨਾਂ ਦੇ ਖੁਦ ਦੇ ਇੱਕ ਐਮਪੀ ਸਾਹਿਬ ਜਿਹੜੇ ਸੀਗੇ ਉਹ ਪੁਲਿਸ ਵਾਲਿਆਂ ਨਾਲ ਮਿਲ ਕੇ ਤੇ ਨਸ਼ਾ ਵਿਕਵਾ ਰਹੇ ਸੀਗੇ। ਹੁਣ ਕਿਸ ਕਿਸ ਗੱਲਾਂ ਦੀ, ਹੁਣ 25,000 ਏਕੜ ਜਿਹੜੀ ਹੈ ਜੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੜਪਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਬਾਰੇ ਪੰਜਾਬ ਅੱਜ ਸੜਕਾਂ ਤੇ ਉਤਰਿਆ ਹੋਇਆ। ਦੇਖੋ, ਇਸ ਤਰ੍ਹਾਂ ਦੀ ਬਿਆਨਬਾਜ਼ੀ ਤੁਸੀਂ ਕਿਸ ਲੈਵਲ ਤੇ ਦੇ ਰਹੇ ਹੋ? ਹੁਣ ਜੇ ਇਹਨਾਂ ਦੀ ਬਿਆਨਬਾਜ਼ੀ ਦੀ ਗੱਲ ਕਰੀਏ ਤੇ ਅਸੈਂਬਲੀ 'ਚ, ਕਿਉਂਕਿ ਇਹਨਾਂ ਨੂੰ ਅਸੈਂਬਲੀ ਤੇ ਕੋਈ ਡੈਫਾਮੇਸ਼ਨ ਦਾ ਖਤਰਾ ਹੁੰਦਾ ਨਹੀਂ ਹੈ ਕਿ ਜੋ ਮਰਜ਼ੀ ਬੋਲ ਲਈਏ ਅਸੈਂਬਲੀ 'ਚ ਆ ਕੇ ਜਾਂ ਕਿਤੇ ਬਾਹਰ ਸਟੇਟਮੈਂਟਾਂ ਦੇ ਲਈਏ। ਹੁਣ ਤੁਸੀਂ ਜੇ ਸਟੇਟਮੈਂਟ ਦਿੰਦੇ ਹੋ ਕਿ ਪ੍ਰਧਾਨ ਮੰਤਰੀ ਆਪਣੇ ਆਪ ਨੂੰ, ਫਿਰ ਤੁਹਾਨੂੰ ਅਸੀਂ ਦੇਸ਼ ਵਿਰੋਧੀ ਜਾਂ ਦੇਸ਼ ਦਰੋਹੀ ਕਹੀਏ ਤੇ ਕਿਉਂ ਨਾ ਕਹੀਏ? ਤੁਸੀਂ ਦੇਸ਼ ਦਰੋਹੀ ਦੀਆਂ ਉਦਾਹਰਨਾਂ ਆਪ ਸੈੱਟ ਕਰਦੇ ਜੇ, ਦੇਸ਼ ਵਿਰੋਧੀ ਸਟੇਟਮੈਂਟਾਂ ਤੁਸੀਂ ਦਿੰਦੇ ਜੇ। ਤੁਹਾਡੀਆਂ ਸਟੇਟਮੈਂਟਾਂ ਜਿਹੜੀਆਂ ਨੇ ਉਹ ਲੈ ਕੇ ਤੁਹਾਡੀਆਂ ਸਟੇਟਮੈਂਟਾਂ ਜਿਹੜਾ ਵੈਸਟਰਨ ਮੀਡੀਆ ਹੈਗਾ ਜਾਂ ਜਿਹੜੇ ਸਾਡੇ ਅਪੋਨੈਂਟਸ ਨੇ, ਕੰਟਰੀਜ਼ ਲਾਈਕ ਜਿਹੜੇ ਸਾਡੀ ਐਨੀਮੀ ਕੰਟਰੀਜ਼ ਨੇ, ਉਹ ਆ ਚੀਜ਼ਾਂ ਨੂੰ ਬਾਰ-ਬਾਰ ਪ੍ਰਦਰਸ਼ਿਤ ਕਰਦੇ ਨੇ, ਸ਼ੋਅ ਕਰਦੇ ਨੇ, ਚਲਾਉਂਦੇ ਨੇ ਤੇ ਆ ਦੱਸਦੇ ਨੇ ਕਿ ਯਾਰ ਹਿੰਦੁਸਤਾਨ ਦੇ ਵਿੱਚ ਇੱਕ ਐਦਾਂ ਦਾ ਸੂਬਾ ਵੀ ਹੈ, ਐਦਾਂ ਦਾ ਮੁੱਖ ਮੰਤਰੀ ਵੀ ਹੈ ਜੋ ਐਦਾਂ ਦੀਆਂ ਸਟੇਟਮੈਂਟਾਂ ਦਿੰਦਾ। ਮੈਨੂੰ ਨਹੀਂ ਲੱਗਦਾ ਕਿ ਸ਼ੋਭਾ ਦਿੰਦਾ ਹੈਗਾ ਇਸ ਤਰ੍ਹਾਂ ਦੀਆਂ ਸਟੇਟਮੈਂਟ। ਸਾਨੂੰ ਦਰਵੇਸ਼ ਸਿਆਸਤਦਾਨ ਪ੍ਰਕਾਸ਼ ਸਿੰਘ ਬਾਦਲ ਹੋਣਾਂ ਕੋਲੋਂ ਸਿੱਖਣਾ ਚਾਹੀਦਾ ਹੈਗਾ ਕਿ ਕਿਸ ਤਰ੍ਹਾਂ ਦਾ ਅਸੈਂਬਲੀ 'ਚ ਮਾਹੌਲ ਹੁੰਦਾ ਸੀ, ਕਿਸ ਤਰ੍ਹਾਂ ਦਾ ਬਾਹਰ ਮਾਹੌਲ ਹੁੰਦਾ ਸੀਗਾ। ਇਸ ਵਕਤ ਤੇ ਇੰਨਾ ਟੌਕਸਿਕ ਮਾਹੌਲ ਹੋ ਚੁੱਕਾ ਹੈ ਕਿ ਲੋਕਾਂ ਨੂੰ ਲੱਗਦਾ ਕਿ ਪੋਲਿਟਿਕਸ ਤੋਂ ਨਾ ਡਰ ਲੱਗਣਾ ਸ਼ੁਰੂ ਹੋ ਜਾਣਾ, ਪੋਲੀਟੀਸ਼ੀਅਨ ਤੋਂ ਡਰ ਲੱਗਣਾ ਸ਼ੁਰੂ ਹੋ ਜਾਣਾ। ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਜਿਹੜਾ ਨਾ ਬੜਾ ਹੀ ਭਿਆਨਕ ਸਮਾਂ ਨਜ਼ਰ ਆ ਰਿਹਾ ਪੋਲਿਟਿਕਸ ਵਾਸਤੇ ਤੇ ਪੋਲੀਟੀਸ਼ੀਅਨਸ ਵਾਸਤੇ। ਤੇ ਇਸ ਕਰਕੇ ਇਹਨੂੰ ਦੇਖੋ, ਡੈਮੋਕ੍ਰੇਸੀ ਦਾ ਮਤਲਬ
ਨਹੀਂ, ਪਰ ਸੋਈ ਸਾਹਿਬ, ਮੇਰਾ ਨਾਲ ਹੀ ਸਵਾਲ ਇਹ ਹੈ ਕਿ ਇਹ ਜਿਹੜੀ ਬਿਆਨਬਾਜ਼ੀ ਹੈ, ਇਸ ਬਿਆਨਬਾਜ਼ੀ ਦਾ ਜ਼ਮੀਨੀ ਪੱਧਰ ਤੇ ਕੋਈ ਅਸਰ ਪੈਂਦਾ ਹੈ? ਲੋਕਾਂ ਨੂੰ ਕੋਈ ਫਰਕ ਪੈਂਦਾ ਹੈ? ਲੋਕ ਤੇ ਹੈਬਚੁਅਲ ਹੋ ਚੁੱਕੇ ਨੇ ਇਸ ਚੀਜ਼ ਦਾ ਕਿ ਉਹਨਾਂ ਨੂੰ ਤਾਂ ਐ ਹੈ ਕਿ ਠੀਕ ਹੈ, ਜੋ ਮਰਜ਼ੀ ਕੋਈ ਬੋਲੀ ਜਾਵੇ, ਉਹਨਾਂ ਨੂੰ ਕੀ ਫਰਕ ਪੈਣਾ ਇਸ ਚੀਜ਼ ਦਾ?
ਨਹੀਂ, ਸ਼ਾਇਦ ਤੁਸੀਂ ਸਹੀ ਵੀ ਕਹਿ ਰਹੇ ਹੋ ਕਿ ਸ਼ਾਇਦ ਲੋਕਾਂ ਨੂੰ ਇਸ ਬਿਆਨਬਾਜ਼ੀ ਦਾ ਫਰਕ ਨਾ ਪੈਂਦਾ ਹੋਵੇ, ਲੇਕਿਨ ਤੁਸੀਂ ਜਿਹੜਾ ਟੌਕਸਿਸਿਟੀ ਫੈਲਾ ਰਹੇ ਹੋ, ਅੱਜ ਮੈਨੂੰ ਕਈ ਗੱਲਾਂ ਇਹਨਾਂ ਦੀ ਇਸ ਤਰ੍ਹਾਂ ਦੀਆਂ ਕਈ ਹਾਸੋਹੀਣੀਆਂ ਗੱਲਾਂ ਨਜ਼ਰ ਆਉਂਦੀਆਂ ਨੇ ਜਿਹੜੀਆਂ ਇਹਨਾਂ ਨੇ ਆਪਣੇ ਐਮਐਲਏ ਬਾਰੇ ਵੀ ਕਹੀਆਂ ਹੋਈਆਂ ਨੇ। ਜਦੋਂ ਇਹਨਾਂ ਨੇ ਕਿਹਾ ਸੀਗਾ ਮੇਰੇ ਕੋਲ ਰਿਕਾਰਡਿੰਗਸ ਨੇ ਵਿਜੇ ਸਿੰਗਲਾ ਦੀਆਂ ਤੇ ਮੈਂ ਉਹ ਮੇਰੇ ਸਾਹਮਣੇ ਕਨਫੈਸ ਕਰ ਗਏ ਨੇ, ਉਸ ਤੋਂ ਬਾਅਦ ਨਿਕਲਿਆ ਕੁਝ ਵੀ ਨਹੀਂ। ਉਹ ਵੀ ਸਟੇਟਮੈਂਟ ਸੀ ਨਾ, ਉਹ ਲਾਈਵ ਹੋ ਕੇ ਇਹਨਾਂ ਨੇ ਸਟੇਟਮੈਂਟਸ ਦਿੱਤੀਆਂ ਸੀਗੀਆਂ। ਉਹ ਸਟੇਟਮੈਂਟਾਂ ਵੀ ਸੀਗੀਆਂ ਜਦੋਂ ਇਹਨਾਂ ਦੇ ਕੁਝ ਮੰਤਰੀਆਂ ਦੇ ਖਿਲਾਫ ਇਦਾਂ ਦੇ ਸਬੂਤ ਮਿਲੇ ਸੀਗੇ ਕਿ ਜਿੱਦਾਂ ਕਟਾਰੂ ਚੱਕ ਹੋ ਗਿਆ, ਅਜੇ ਤੱਕ ਵੀ ਮੋਰਲ ਟਰਪੀਚਿਊਡ ਦਾ ਉਹਨਾਂ ਦੇ ਉੱਪਰ ਸੀਗਾ। ਦੋਸਤੋ, ਬਲਕਾਰ ਸਿੱਧੂ ਹੋ ਗਏ, ਉਸ ਤੋਂ ਬਾਅਦ ਗੱਗਨ ਮਾਜਰਾ ਹੋ ਗਏ, ਉਸ ਤੋਂ ਬਾਅਦ ਹੁਣ ਰਵਜੋਤ ਸਿੰਘ ਹੁਣੀ ਹੋ ਗਏ। ਸਟੇਟਮੈਂਟਾਂ ਜਿਹੜੀਆਂ ਨੇ, ਆਪਣਾ ਘਰ ਤੁਸੀਂ ਸੈੱਟ ਕਰੋ। ਤੁਸੀਂ ਆਪਣਾ ਘਰ ਸੈੱਟ ਕਰਕੇ, ਤੁਸੀਂ ਪੰਜਾਬ ਤੁਹਾਡੇ ਕੋਲ ਸਾਲ ਸਵਾ ਸਾਲ ਵਾਸਤੇ ਰਹਿ ਗਿਆ ਹੈ, ਦਿੱਲੀ ਤੁਸੀਂ ਆਲਰੇਡੀ ਖੋ ਚੁੱਕੇ ਹੋ, ਤੇ ਆਹ ਸਟੇਟਮੈਂਟਾਂ ਕਰਕੇ ਟੌਕਸਿਸਿਟੀ ਜਿਹੜੀ ਹੈ, ਆ ਜ਼ਹਿਰ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਘੋਲ ਰਹੇ ਹੋ, ਉਹ ਕਿਸ ਇਸ ਇਹ ਪਤਾ, this is not a wall.
ਚਲੋ ਮੈਂ ਪੰਨੂ ਸਾਹਿਬ ਜੁੜ ਗਏ ਹੈ, ਠੀਕ ਹੈ।
ਤੁਸੀਂ ਇੱਕ ਦੀਵਾਰ ਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰ ਰਹੇ ਹੋ।
ਬਲਤੇਜ ਪੰਨੂ ਹੋਰੀ ਜੁੜ ਗਏ ਨੇ ਆਮ ਆਦਮੀ ਪਾਰਟੀ ਤੋਂ। ਪੰਨੂ ਸਾਹਿਬ, ਤੁਸੀਂ ਸੁਣ ਹੀ ਲਿਆ ਹੋਣਾ, ਸੋਈ ਸਾਹਿਬ ਬੋਲ ਰਹੇ ਸੀ। ਇਸ਼ੂ ਮੈਂ ਪ੍ਰਦਰਸ਼ਨ ਵਰਸਸ ਪ੍ਰਦਰਸ਼ਨ ਦਾ ਜ਼ਿਕਰ ਕਰ ਰਿਹਾ ਸੀ ਕਿ ਇਹ ਪ੍ਰਦਰਸ਼ਨ ਕਿਉਂ, ਬਿਆਨਬਾਜ਼ੀ ਹੈ, ਉਹ ਬਿਆਨਾਂ ਤੱਕ ਸੀਮਿਤ ਰਹੇ, ਉਹਨੂੰ ਸੜਕਾਂ ਤੇ ਲਿਜਾਣ ਦੀ ਕੀ ਜ਼ਰੂਰਤ ਹੈ?
ਉਹ ਸੜਕਾਂ ਤੇ ਅਸੀਂ ਨਹੀਂ ਲੈ ਕੇ ਗਏ ਸੜਕਾਂ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਲੈ ਕੇ ਗਈ ਹੈ।
ਜੀ, ਹੂੰ
ਸਵਾਲ ਇਹ ਹੈ ਕਿ ਜਦੋਂ ਗੈਂਗਸਟਰਾਂ ਦੇ ਉੱਤੇ ਸਰਕਾਰ ਨੇ ਸਖਤੀ ਕੀਤੀ ਆ ਤੇ ਏਡੀ ਵੱਡੀ ਤਕਲੀਫ ਜਿਹੜੀ ਹੈ ਜੀ ਉਹ ਕਿਉਂ ਹੋ ਗਈ ਹੈ? ਜਿਹੜੇ ਬਿਜ਼ਨਸਮੈਨ ਨੇ, ਅਸੀਂ ਤਾਂ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਪੁਲਿਸ ਆ ਉਹ ਸਖਤ ਕਾਰਵਾਈ ਕਰ ਰਹੀ ਹੈ ਨਾ। ਜੋ ਕੁਝ ਇਹ ਗਿਣ ਰਹੇ ਸਨ ਮੰਤਰੀਆਂ ਦੇ ਉੱਤੇ ਜੀ, ਮੰਤਰੀਆਂ ਦੇ ਆਹ ਆ ਗਿਆ ਜੀ, ਉੱਥੇ ਉਹ ਆ ਗਿਆ ਜੀ, ਇੱਥੇ ਆਹ ਆ ਗਿਆ ਜੀ, ਲੋਕਾਂ ਨੂੰ ਭੁੱਲਿਆ ਕਿ ਦਿੱਲੀ ਦੇ ਵਿੱਚ ਕਿੰਨੀ ਦੇਰ ਤੱਕ ਜਿਹੜੀਆਂ ਸਾਡੀਆਂ ਮਾਣ ਨੇ ਧੀਆਂ, ਜਿਹੜੀਆਂ ਖੇਡਾਂ ਦੇ ਨਾਲ ਸੰਬੰਧਿਤ ਨੇ, ਉਹ ਕਿਹੜੇ ਨੇਤਾ ਨੂੰ ਲੈ ਕੇ ਪ੍ਰਦਰਸ਼ਨ ਕਰਦੀਆਂ ਰਹੀਆਂ ਨੇ ਔਰ ਕਿੰਨੇ ਮਹੀਨਿਆਂ ਤੱਕ ਇਹ ਪ੍ਰਦਰਸ਼ਨ ਚੱਲਿਆ ਜੀ, ਅੱਜ ਤੱਕ ਕੀ ਉਹਦੇ ਉੱਤੇ ਕੋਈ ਕਾਰਵਾਈ ਹੋਈ?
ਹੂੰ ਹੂੰ
ਜੇ ਆਪਾਂ ਇਦਾਂ ਦਾ ਕੁਝ ਗਿਣਨ ਲੱਗੇ ਨਾ ਬਰਾੜ ਸਾਹਿਬ, ਇਹ ਤਾਂ ਮੇਰਾ ਖਿਆਲ ਬਹੁਤਾ ਜਿਹੜਾ ਸਮਾਂ ਨਾ ਆਪਣਾ ਇਸ ਪਾਸੇ ਵੱਲ ਹੀ ਚਲੇ ਜਾਊਗਾ।
ਜੀ, ਹੂੰ
ਮੈਂ ਜਿਹੜੇ ਮਹਿਮਾਨ ਨੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਜੇ ਡਿਬੇਟ ਕਰਨੀ ਹੈ ਤਾਂ ਆਪਾਂ ਸੋਲਿਡ ਜਿਹੜੇ ਤਰੀਕੇ ਦੇ ਨਾਲ ਜਿਹੜੀ ਉਹ ਡਿਬੇਟ ਕਰੀਏ।
ਹੂੰ ਹੂੰ
ਜੇ ਆਪਾਂ ਇਸ ਕਿਸਮ ਦੇ ਜਿਹੜੇ ਦੋਸ਼ ਲਾਉਣੇ ਆ, ਇਹ ਤਾਂ ਗਲੀ ਮੁਹੱਲਿਆਂ ਵਾਲੇ ਦੋਸ਼ ਨੇ ਨਾ ਜੀ, ਕਿ ਤੂੰ ਮੇਰੀ ਗਲੀ 'ਚ ਲੰਘੀ ਮੈਂ ਤੈਨੂੰ ਆਹ ਕਰੂੰਗਾ, ਉਹ ਉਧਰੋਂ ਦੀ ਲੰਘਿਆ ਸੀ ਉਹਨੂੰ ਉਹਨਾਂ ਨੇ ਉਹ ਕਰ ਦਿੱਤਾ ਸੀਗਾ।
ਹੂੰ ਹੂੰ
ਇਹ ਕੋਈ ਤਰੀਕੇ ਜਿਹੜੇ ਉਹ ਥੋੜੀ ਨੇ ਜੀ।
ਗੱਲ ਕਿੱਥੋਂ ਸ਼ੁਰੂ ਹੋਈ ਸੀ ਤੇ ਕਿੱਥੋਂ ਤੱਕ ਜਿਹੜੀ ਉਹ ਪਹੁੰਚੀ ਹੈ, ਇਹਦੇ ਉੱਤੇ ਗੱਲ ਕਰਨ ਦੀ ਜਿਹੜੀ ਉਹ ਜ਼ਰੂਰਤ ਹੈ ਕਿ ਗੈਂਗਸਟਰਵਾਦ ਜਿਹੜਾ ਉਹਦੀ ਕੋਈ ਪੁਸ਼ਤ ਪਨਾਹੀ ਕਰ ਸਕਦਾ? ਇਹ ਸ਼ੇਰ ਦੀ ਸਵਾਰੀ ਹੈ ਔਰ ਸ਼ੇਰ ਦੀ ਸਵਾਰੀ ਤੁਸੀਂ ਓਨੀ ਦੇਰ ਤੱਕ ਕਰਦੇ ਹੋ ਜਿੰਨੀ ਦੇਰ ਤੱਕ ਉਹਦੀ ਪਿੱਠ ਤੇ ਬੈਠੇ ਹੋ। ਜਦੋਂ ਉਹਦੀ ਪਿੱਠ ਤੋਂ ਉਤਰ ਗਏ, ਸ਼ੇਰ ਨੇ ਤੁਹਾਨੂੰ ਖਾ ਜਾਣਾ। ਔਰ ਇੱਥੇ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਗੈਂਗਸਟਰਵਾਦ ਦੀ ਪੁਸ਼ਤ ਪਨਾਹੀ ਕੀਤੀ, ਲੋਕ ਸੰਵਿਧਾਨਿਕ ਤਰੀਕੇ ਦੇ ਨਾਲ ਉਹਨਾਂ ਨੂੰ ਖਤਮ ਕਰ ਗਏ। ਸਭ ਨੂੰ ਪਤਾ ਨਾਭਾ ਜੇਲ੍ਹ ਬ੍ਰੇਕ ਕਾਂਡ ਜਿਹੜਾ ਉਹ ਕਦੋਂ ਹੋਇਆ, 7 ਤੋਂ 17 ਤੱਕ ਗੈਂਗਸਟਰਵਾਦ ਇੱਥੇ ਕਿਵੇਂ ਪੈਦਾ ਹੋਇਆ, ਕਿਵੇਂ ਉਹ ਪ੍ਰਵਾਨ ਚੜਿਆ। ਉਸ ਤੋਂ ਬਾਅਦ ਜਦੋਂ 17 ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, ਫਿਰ ਉਹਨਾਂ ਨੇ ਕਿਵੇਂ ਗੈਂਗਸਟਰ ਜਿਹੜਾ ਸੀ ਇੱਕ ਉੱਤਰ ਪ੍ਰਦੇਸ਼ ਵਾਲਾ ਲਿਆ ਕੇ ਜਿਹੜਾ ਜੀ ਇੱਥੇ ਰੱਖਿਆ, ਔਰ ਭਾਰਤੀ ਜਨਤਾ ਪਾਰਟੀ ਦੀ ਉੱਤਰ ਪ੍ਰਦੇਸ਼ ਵਾਲੀ ਸਰਕਾਰ ਸੁਪਰੀਮ ਕੋਰਟ ਤੱਕ ਗਈ ਉਸ ਗੈਂਗਸਟਰ ਨੂੰ ਇੱਥੋਂ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਉੱਤਰ ਪ੍ਰਦੇਸ਼ ਦੇ ਵਿੱਚ ਲਿਜਾਣ ਦੇ ਵਾਸਤੇ। ਕਿਉਂ? ਕਿਉਂਕਿ ਉਹਦਾ ਐਨਕਾਊਂਟਰ ਕਰਨਾ ਸੀਗਾ। ਤੋਂ ਇਸ ਕਰਕੇ ਇਹ ਗੱਲਾਂ ਜਿਹੜੀਆਂ ਜੀ, ਤੁਸੀਂ ਇੱਕ ਪਾਸੇ ਅੱਜ ਇੱਥੇ ਕਹੋ ਕਿ ਤੁਸੀਂ ਗੈਂਗਸਟਰਾਂ ਦੇ ਹੱਕ ਦੇ ਵਿੱਚ ਹੋ, ਦੂਜੇ ਸੂਬੇ ਦੇ ਵਿੱਚ ਤੁਸੀਂ ਕਹੋ ਕਿ ਨਹੀਂ ਨਹੀਂ, ਉੱਥੇ ਜਿਹੜੀ ਉਹ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਬਹੁਤ ਵਧੀਆ। ਮੈਂ ਇਹਨਾਂ ਦੇ ਇੱਕ ਨੇਤਾ ਦਾ ਬਿਆਨ ਪਿਛਲੇ ਦਿਨਾਂ ਦੇ ਵਿੱਚ ਸੁਣ ਰਿਹਾ ਸੀ, ਕਹਿੰਦੇ ਜੀ ਇੱਥੇ ਤਾਂ ਯੋਗੀ ਹੋਣਾਂ ਵਾਲਾ ਜਿਹੜਾ ਜੀ ਉਹ ਰਾਜ ਚਾਹੀਦਾ। ਯੋਗੀ ਹੋਣਾਂ ਵਾਲਾ ਰਾਜ ਕਿਉਂ ਚਾਹੀਦਾ ਜੀ? ਇਸ ਵਾਸਤੇ ਉਹ ਰਾਜ ਚਾਹੀਦਾ। ਤੁਸੀਂ ਉਸ ਚੀਜ਼ ਨੂੰ ਉੱਥੇ ਪ੍ਰਮੋਟ ਕਰ ਰਹੇ ਹੋ। ਇੱਥੇ ਜੇ ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਥੋੜੀ ਕਾਰਵਾਈ ਕਰ ਦਿੱਤੀ, ਐਡਾ ਹੋ ਹੱਲਾ ਖੜਾ ਹੋ ਗਿਆ ਕਿ ਅੱਜ ਜਿਹੜਾ ਇੰਨਾ ਕੁਝ ਹੋ ਰਿਹਾ ਸੀਗਾ, ਨਾਅਰੇਬਾਜ਼ੀ ਜਿਹੜੀ ਹੋ ਰਹੀ ਸੀ, ਕਿ ਇਹ ਗੈਂਗਸਟਰਾਂ ਦੇ ਹੱਕ ਦੇ ਵਿੱਚ ਨਹੀਂ ਹੋ ਰਹੀ ਸੀ। ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜਾ ਗੈਂਗਸਟਰ ਹੈ ਉਹ ਕਿਸੇ ਕਾਨੂੰਨ ਨੂੰ ਨਹੀਂ ਮੰਨਦਾ ਜੀ, ਉਹ ਕਿਸੇ ਸੰਵਿਧਾਨ ਨੂੰ ਨਹੀਂ ਮੰਨਦਾ, ਉਹ ਸਿਰਫ ਗੋਲੀ ਦੀ ਭਾਸ਼ਾ ਜਿਹੜੀ ਉਹ ਸੁਣਾਉਣੀ ਚਾਹੁੰਦਾ। ਔਰ ਜੇ ਇਸ ਤਰੀਕੇ ਦੇ ਨਾਲ ਅਸੀਂ ਇਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕੀਤੀ ਤਾਂ ਫਿਰ ਇਹ ਉਹ ਹੋਊਗਾ ਜੀ, ਫਿਰ ਕੱਲ ਨੂੰ ਤਾਂ ਇਹ ਹੋ ਜਾਊਗਾ ਕਿ ਕੋਈ ਵੀ ਸੁਰੱਖਿਅਤ ਨਹੀਂ ਰਹੂਗਾ।
ਚਲੋ ਇਸੇ ਤੇ ਜਵਾਬ ਦੇ ਦਿਓ ਸੋਹੀ ਸਾਹਿਬ, ਕਿਉਂਕਿ ਗੈਂਗਸਟਰਾਂ ਦੀ ਪੁਸ਼ਤਪਨਾਹੀ ਦਾ ਮੁੱਦਾ ਕਈ ਦਿਨਾਂ ਤੋਂ ਚੱਲ ਰਿਹਾ ਹੈ।
ਦੇਖੋ
ਸੰਜੇ ਵਰਮਾ ਦਾ ਜਿਸ ਤਰੀਕੇ ਨਾਲ ਮਰਡਰ ਹੋਇਆ ਔਰ ਉਸ ਤੋਂ ਬਾਅਦ ਇੱਕ ਬੜਾ ਵੱਡਾ ਰੋਸ ਖੜਾ ਹੋਇਆ ਔਰ ਪੁਲਿਸ ਦੀ ਕਾਰਵਾਈ ਜਿਹੜੀ ਹੋਈ, ਹਾਲਾਂਕਿ ਉਸ ਦੀ ਜ਼ਰੂਰਤ ਬਹੁਤ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਸ ਦੀ ਜ਼ਰੂਰਤ ਹੈ ਐਸੇ ਐਕਸ਼ਨ ਲੈਣ ਦੀ, ਪਰ ਜਦੋਂ ਐਕਸ਼ਨ ਹੋਇਆ ਉਹਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ।
ਬਰਾੜ ਸਾਹਿਬ, ਮੈਨੂੰ ਨਾ ਨਹੀਂ ਸਮਝ ਨਹੀਂ ਆਈ ਵੀ ਆ ਜਿਹੜੇ ਹੁਣ ਸੱਜਣ ਬੋਲ ਰਹੇ ਸੀਗੇ, ਏਦਾਂ ਦੀ ਕਿਉਂ ਕਿੱਦਾਂ ਬੋਲ ਰਹੇ ਸੀਗੇ, ਕਿਸ ਇਸ ਵਕਤ ਇੰਨੀ ਮੋਰਲ ਇਹਨਾਂ 'ਚ ਕਿਸ ਤਰ੍ਹਾਂ ਆ ਜਾਂਦਾ ਕਿ ਇੰਨਾ ਕਰੇਜ ਇਸ ਤਰ੍ਹਾਂ ਬੋਲਣ ਦਾ, ਜਿਹੜੇ ਪ੍ਰਦੇਸ਼ ਦੇ ਵਿੱਚ ਪਿਛਲੇ 3.5 ਸਾਲ 'ਚ 350 ਤੋਂ ਉੱਪਰ ਮਰਡਰ ਹੋ ਗਏ ਹੋਣ, ਸਿੱਧੂ ਮੂਸੇਵਾਲੇ ਦਾ ਮਰਡਰ ਹੋ ਗਿਆ ਹੋਵੇ, ਪੰਜਾਬ ਪੁਲਿਸ ਕੋਲੋਂ ਫੜਿਆ ਨਹੀਂ ਗਿਆ। ਇਹਨਾਂ ਦੇ ਇੰਟੈਲੀਜੈਂਸ ਹੈੱਡਕੁਆਟਰ ਤੇ ਮਰਡਰ ਅਟੈਕ ਹੋ ਗਿਆ ਹੋਵੇ, ਉਹ ਨਹੀਂ ਇਹਨਾਂ ਕੋਲ ਫੜਿਆ ਗਿਆ। ਸਰਹਾਲੀ ਥਾਣੇ ਤੇ ਫੜਿਆ ਗਿਆ ਹੋਵੇ। ਇਹਨਾਂ ਦੇ ਰਾਜ ਦੇ ਵਿੱਚ ਉਹ ਗੈਂਗਸਟਰ ਜਿਨ੍ਹਾਂ ਦੀ ਗੱਲ ਕਰ ਰਹੇ ਨੇ, ਉਹਨਾਂ ਦੀਆਂ ਲਾਈਵ ਵੀਡੀਓਜ਼ ਬਣੀਆਂ, ਲਾਈਵ ਇੰਟਰਵਿਊਜ਼ ਟੈਲੀਕਾਸਟ ਹੋਈਆਂ। ਪਹਿਲਾਂ ਇਹਨਾਂ ਦੇ ਮੁੱਖ ਮੰਤਰੀ ਨੇ, ਜਿਹੜੇ ਗ੍ਰਹਿ ਮੰਤਰੀ ਵੀ ਨਾਲ ਨੇ, ਤੇ ਡੀਜੀਪੀ ਸਾਹਿਬ ਨੇ ਇਨਕਾਰ ਕਰ ਦਿੱਤਾ। ਫਿਰ ਜਦੋਂ ਸੱਚ ਸਾਹਮਣੇ ਆ ਗਿਆ ਤੇ ਫਿਰ ਇਹਨਾਂ ਨੂੰ ਡੀਐਸਪੀ ਦੇ ਖਿਲਾਫ ਤੇ ਹੋਰ ਕਿਸੇ ਦੇ ਖਿਲਾਫ ਐਕਸ਼ਨ ਲੈਣਾ ਪੈ ਗਿਆ। ਹੁਣ ਦੇਖੋ, ਪੁਸ਼ਤ ਪਨਾਹੀ ਇਹਨਾਂ ਦੇ 3.5 ਸਾਲ ਇਹਨਾਂ ਨੇ ਨਹੀਂ ਕੀਤੀ, ਇਹਨਾਂ ਨੇ ਪੁਸ਼ਤ ਪਨਾਹੀ ਹੀ ਕੀਤੀ ਹੈ। ਜੇ ਪੁਸ਼ਤ ਪਨਾਹੀ ਨਾ ਕੀਤੀ ਹੁੰਦੀ ਤੇ ਜਿਹੜੇ ਗੈਂਗਸਟਰ ਸੀਗੇ ਉਹ ਕਹਿ ਕੇ ਨਾ ਮਾਰਦੇ। ਉਹਨਾਂ ਨੇ ਕਿਹਾ ਸੀਗਾ ਸੂਰੀ ਨੂੰ ਮਾਰਾਂਗੇ, ਮਾਰਿਆ। ਨਕੋਦਰ 'ਚ ਵਪਾਰੀ ਸੀਗਾ, ਉਹਨੂੰ ਕਿਹਾ ਸੀਗਾ ਤੈਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਮਾਰਾਂਗੇ, ਉਹਨੂੰ ਮਾਰਿਆ। ਫਿਰ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਰਵਾਤਾ। ਇਹਨਾਂ ਦੀ ਮੀਡੀਆ ਟੀਮ ਨੇ ਜਿਹੜੀ ਉਹ ਸੀਗੀ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਲੀਕ ਕਰ ਦਿੱਤੀ ਕਿ ਸਿਕਿਉਰਿਟੀ ਜਿਹੜੀ ਆ ਉਹਦੀ ਘਟਾਈ ਗਈ ਹੈਗੀ ਹੈ। ਹੁਣ ਕਿਸ ਤਰ੍ਹਾਂ ਦੀ ਗੱਲਾਂ ਕਰ ਰਹੇ ਸੀ? ਆਪਣੇ ਆਪ ਨੂੰ ਕਿਸੇ ਦੀਵਾਰ ਦੇ ਪਿੱਛੇ ਛੁਪਾਉਣ ਦੀ ਕੋਸ਼ਿਸ਼ ਨਾ ਕਰੀਏ। ਤੁਹਾਡੇ ਕੋਲ ਸਾਲ ਸਵਾ ਸਾਲ ਹੋਰ ਸਰਕਾਰ ਦਾ ਹੈਗਾ, ਇਹ ਤੇਰੇ ਆਪਣੇ ਆਪ ਨੂੰ ਜਿਹੜੇ ਤੁਹਾਡੇ ਕਰਮ ਕੀਤੇ ਹੋਏ ਨੇ ਕੁਕਰਮ, ਉਹਨਾਂ ਨੂੰ ਬਖਸ਼ਾ ਲਓ, ਉਹਨਾਂ ਨੂੰ ਠੀਕ ਕਰ ਲਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜੋ ਅਸੀਂ ਕਹਿੰਦੇ ਆ ਉਹ ਕਰਦੇ ਆ। ਤੁਸੀਂ ਜੋ ਜੋ ਵਾਅਦੇ ਕਰਕੇ ਆਏ ਸੀਗੇ।
ਮੈਂ ਜਿਹੜੇ ਅੱਜ ਇਲਜ਼ਾਮ ਲਾਏ ਨੇ ਸੋਹੀ ਸਾਹਿਬ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਮੋਟੇ ਤੌਰ ਤੇ ਇੱਕੋ ਹੀ ਗੱਲ ਕਹੀ ਹੈ ਕਿ ਲਾਰੈਂਸ ਬਿਸ਼ਨੋਈ ਦੇ ਜ਼ਰੀਏ ਜਿਹੜੀਆਂ ਗੈਰ ਬੀਜੇਪੀ ਸ਼ਾਸਿਤ ਸਟੇਟਾਂ ਨੇ ਉਹਨਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੇ ਕੀ ਕਹੋਗੇ?
ਮੈਂ ਨਾ ਬੜਾ ਹੀ ਦੁੱਖ ਲੱਗ ਰਿਹਾ ਹੈ। ਹੁਣ ਲਾਰੈਂਸ ਬਿਸ਼ਨੋਈ ਇਹਨਾਂ ਵਾਸਤੇ ਐਡਾ ਕੁ ਵੱਡਾ ਗੈਂਗਸਟਰ ਹੋ ਗਿਆ ਕਿ ਉਹ ਪੰਜਾਬ ਪੁਲਿਸ ਜਿਹੜੀ 1 ਲੱਖ ਤੋਂ ਉੱਪਰ ਪੰਜਾਬ ਪੁਲਿਸ ਹੈ, ਜਿਹਨੇ ਟੈਰਰਿਜ਼ਮ ਖਤਮ ਕੀਤਾ, ਉਹ ਪੰਜਾਬ ਪੁਲਿਸ ਜਿਹੜੀ ਹੈ ਲਾਰੈਂਸ ਬਿਸ਼ਨੋਈ ਦੇ ਅੱਗੇ ਜਿਹੜੇ ਗੁਰਗੇ ਨੇ, ਸੋ ਕਾਲਡ ਗੁਰਗੇ, ਉਹ ਫਿਰ ਇਹਦਾ ਮਤਲਬ ਹੈ ਕਿ ਇਹਨਾਂ ਦਾ law and order total collapse ਹੈ।
ਹੂੰ ਹੂੰ
ਆ ਪੰਜਾਬ ਵੱਲੋਂ ਕੋਈ ਵੀ ਬੰਦਾ ਆਵੇ, ਕਿਤੋਂ ਵੀ ਆਵੇ, ਉਹ ਮਾਰ ਕੇ ਚਲਾ ਜਾਵੇ। ਇਹਦਾ ਮਤਲਬ ਆਪਣੀ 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 ਜਿਹੜੀ ਆਪਣਾ ਫੇਲਿਅਰ ਹੈ, ਇਹਨੂੰ ਐਡਮਿਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਇੱਕ ਸਰਕਾਰ ਜਿਹੜੀ ਹੈ ਆਪਣੇ ਆਪਣੇ ਬਸ਼ਿੰਦਿਆਂ ਨੂੰ ਬਚਾ ਨਹੀਂ ਸਕਦੀ? ਅੱਜ ਤੁਸੀਂ ਉਹਨਾਂ ਨੂੰ ਮੀਡੀਆ ਤੇ ਲੈ ਕੇ ਜਾ ਕੇ ਕਹਿੰਦੇ ਹੋ ਜੀ ਆ ਮੋਦੀ ਸਾਹਿਬ ਨੇ ਕਰਵਾਇਆ ਹੈਗਾ।
ਹੂੰ
ਕਿੱਦਾਂ ਦੀ ਅਸੀਂ ਗੱਲਾਂ ਕਰ ਰਹੇ ਹਾਂ?
ਹੂੰ
ਕਿਸ ਕਿਸ ਲੈਵਲ ਤੇ ਅਸੀਂ ਜਾ ਰਹੇ ਹਾਂ?
ਚਲੋ ਜਵਾਬ ਲੈ ਲਈਏ। ਪੰਨੂ ਸਾਹਿਬ ਜਵਾਬ ਦੇ ਦਿਓ ਕਿ ਇੱਕ ਸੈਕਿੰਡ, ਇੱਕ ਸੈਕਿੰਡ ਸੋਹੀ ਸਾਹਿਬ, ਆਪਾਂ ਥੋੜਾ ਬਰੀਫ ਰੱਖੀਏ।
ਆਪਣੇ ਬੰਦਿਆਂ ਨੂੰ ਬਚਾਉਣ 'ਚ ਤੁਸੀਂ ਨਾਕਾਮ ਰਹੇ ਹੋ।
ਇਹ ਪੰਨੂ ਸਾਹਿਬ, ਸਵਾਲ ਇਹ ਹੈ ਕਿ ਜੇ ਕੋਈ ਵੀ ਬੰਦਾ ਬਾਹਰੋਂ ਆ ਕੇ ਕਿਸੇ ਵੀ ਤਰੀਕੇ ਨਾਲ ਅਟੈਕ ਕਰਦਾ ਹੈ, ਮੰਨ ਲਿਆ ਜਾਵੇ ਕਿ ਕਿਸੇ ਨੇ ਪੁਸ਼ ਕੀਤਾ, ਕਿਸੇ ਨੇ ਆਪਦੇ ਗੁਰਗੇ ਭੇਜੇ, ਕਿਸੇ ਗੈਂਗਸਟਰ ਨੇ ਕਿਹਾ ਕਿ ਫਲਾਨੀ ਥਾਂ ਤੇ ਜਾ ਕੇ ਵਾਰਦਾਤ ਕਰ ਦਿਓ, ਕੀ ਆਪਣੀ ਪੁਲਿਸ ਇੰਨੀ ਸਮਰੱਥ ਨਹੀਂ ਕਿ ਉਸ ਨੂੰ ਰੋਕ ਪਾਈਏ ਜਾਂ ਨੱਥ ਪਾ ਸਕੀਏ?
ਡਾਕਟਰ ਸਾਹਿਬ, ਪੰਜਾਬ ਪੁਲਿਸ ਪੂਰੇ ਤਰੀਕੇ ਦੇ ਨਾਲ ਸਮਰੱਥ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਕਿਸੇ ਵੀ ਵਾਪਰੀ ਘਟਨਾ ਦੇ ਬਾਰੇ ਦੇ ਵਿੱਚ ਤੁਸੀਂ ਡਾਟਾ ਜਿਹੜਾ ਜੀ ਉਹ ਦੇ ਦੇਣਾ, ਉਹ ਬੈਟਰ ਰਹੂਗਾ। ਇੱਕ ਪੱਤਰਕਾਰ ਦੇ ਮੂੰਹੋਂ ਜ਼ਿਆਦਾ ਜੱਚਦਾ।
ਜੀ
ਮੈਨੂੰ ਜੇ ਮੈਂ ਬੋਲੂੰਗਾ, ਤੁਸੀਂ ਇਹ ਕਹੋਗੇ ਕਿ ਪੋਲੀਟੀਕਲ ਤੌਰ ਦੇ ਉੱਤੇ ਜਿਹੜਾ ਜੀ ਇਹ ਡਾਟਾ ਦੇ ਰਹੇ ਨੇ। 24 ਘੰਟਿਆਂ ਦੇ ਵਿੱਚ ਹਰ ਜਿਹੜੀ ਵਾਰਦਾਤ ਵਾਪਰੀ, ਉਹਦਾ ਫਾਈਂਡ ਆਊਟ ਕੀਤਾ ਕਿ ਕਿਹਨੇ ਇਹ ਵਾਰਦਾਤ ਜਿਹੜੀ ਉਹ ਕੀਤੀ, ਉਹ ਬੰਦੇ ਫੜੇ ਗਏ।
ਹੂੰ
ਮੁਸ਼ਕਲ ਜਿਹੜੀ ਹੈ ਜੀ ਉਹ ਸੋਹੀ ਸਾਹਿਬ ਨੂੰ ਵੀ ਪਤਾ ਹੈ ਕਿ ਕਿੱਥੇ ਆ। ਮੁਸ਼ਕਲ ਇਹ ਹੈ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਕੁਝ ਗੈਂਗਸਟਰ ਨੇ, ਉਹਨਾਂ ਦੇ ਇੱਥੇ ਗੁਰਗੇ ਨੇ, ਗੁਰਗੇ ਫੜੇ ਗਏ ਉਹਨਾਂ ਦੇ ਸ਼ੂਟਰ ਜਿਹੜੇ ਫੜੇ ਗਏ, ਚਾਹੇ ਉਹ ਸਿੱਧੂ ਮੂਸੇ ਵਾਲੇ ਦਾ ਕਤਲ ਹੋਵੇ, ਸਾਰੇ ਦੇ ਸਾਰੇ ਫੜੇ ਗਏ ਨੇ। ਜੇ ਨਹੀਂ ਫੜਿਆ ਗਿਆ ਤਾਂ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਉਹਨੂੰ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਤਹਿਤ ਕਿਹਨੇ ਲਿਆਉਣਾ ਸੀ? ਕੇਂਦਰ ਦੀ ਸਰਕਾਰ ਨੇ। ਜੇ ਹੈੱਡਕੁਆਟਰ ਦੇ ਉੱਤੇ ਹਮਲੇ ਦੀ ਇਹ ਗੱਲ ਕਰਦੇ ਨੇ, ਇੱਥੇ ਜਿਹੜੇ ਸੁੱਟਣ ਵਾਲੇ ਸੀ ਉਹ ਫੜੇ ਗਏ ਨੇ, ਔਰ ਲੰਡਾ ਉਹਦੇ ਪਿੱਛੇ ਜਿਹੜਾ ਦੱਸਿਆ ਜਾਂਦਾ ਉਹ ਕਿੱਥੇ ਬੈਠਾ? ਉਹ ਵਿਦੇਸ਼ ਬੈਠਾ। ਉਹਨੂੰ ਪੰਜਾਬ ਸਰਕਾਰ ਥੋੜੀ ਲੈ ਸਕਦੀ ਹੈ, ਉਹਨੂੰ ਕੇਂਦਰ ਦੀ ਸਰਕਾਰ ਨੇ ਹਵਾਲਗਾ ਜਿਹੜੀ ਸੰਧੀ ਆ ਉਹਦੇ ਰਾਹੀਂ ਇੱਥੇ ਲੈ ਕੇ ਆਉਣਾ। ਉਹ ਕੇਂਦਰ ਦੀ ਸਰਕਾਰ ਜਿਹੜੀ ਆ ਉਹ ਉਹਦੇ ਵਿੱਚ ਤੇਜ਼ੀ ਲਿਆਵੇ, ਕਿਉਂਕਿ ਇਸ ਮਾਮਲੇ ਦੇ ਉੱਤੇ ਜੇ ਭਾਰਤੀ ਜਨਤਾ ਪਾਰਟੀ ਰਾਜਨੀਤੀ ਜਿਹੜੀ ਉਹ ਕਰਦੀ ਆ, ਤੇ ਗੱਲ ਉਹ ਆ ਕਿ ਇਹ ਸ਼ੇਰ ਦੀ ਸਵਾਰੀ ਹੈ। ਤੁਸੀਂ ਸ਼ੇਰ ਦੀ ਸਵਾਰੀ ਜਿਹੜੀ ਉਹ ਕਰਨੀ ਚਾਹੁੰਦੇ ਹੋ। ਸੂਰੀ ਦੇ ਕਤਲ ਦੀ ਗੱਲ ਸੋਹੀ ਸਾਹਿਬ ਕਰ ਰਹੇ ਨੇ, ਸਤਿਕਾਰਤ ਨੇ, ਕਿਉਂਕਿ ਜਿਹੜੇ ਲਫ਼ਜ਼ ਨੇ ਉਹ ਜ਼ਰੂਰ ਬਿਲਕੁਲ ਜਿਹੜੇ ਉਹ ਚੰਗੇ ਰਹਿਣੇ ਚਾਹੀਦੇ ਨੇ, ਬਹਿਸ ਆਪਣੀ ਜਗ੍ਹਾ ਦੇ ਉੱਤੇ ਆ। ਸੂਰੀ ਦਾ ਕਤਲ ਕਿਸੇ ਗੈਂਗਸਟਰ ਨੇ ਨਹੀਂ ਕੀਤਾ। ਕਿਸੇ ਗੈਂਗਸਟਰ ਦਾ ਉਹਦੇ ਵਿੱਚ ਕੀ ਨਾਮ ਆਇਆ, ਕਿਹਨੇ ਕਤਲ ਕੀਤਾ, ਚਲੋ ਮੈਂ ਉਸ ਡਿਟੇਲ ਦੇ ਵਿੱਚ ਜਿਹੜਾ ਉਹ ਨਹੀਂ ਜਾਂਦਾ। ਜਿੱਥੇ ਜਿੱਥੇ ਘਟਨਾ ਵਾਪਰੀ ਹੈ, ਕੋਈ ਵੀ ਜਿਹੜੀ ਘਟਨਾ, ਪੰਜਾਬ ਪੁਲਿਸ ਨੇ ਆਪਣੀ ਮੁਸਤੈਦੀ ਦਿਖਾਉਂਦਿਆਂ ਹੋਇਆ ਉਹਨੂੰ ਗ੍ਰਿਫਤਾਰ ਕੀਤਾ। ਮਾਫ ਕਰਨਾ, ਗਗਨੇਜਾ ਜੀ ਦਾ ਕਤਲ ਪੰਜਾਬ ਦੇ ਵਿੱਚ ਹੋਇਆ ਸੀਗਾ ਔਰ ਇੱਥੇ ਭੈਣੀ ਸਾਹਿਬ ਦੇ ਵਿੱਚ ਜਿਹੜਾ ਕਤਲ ਹੋਇਆ ਸੀ ਮਾਤਾ ਚੰਦ ਕੌਰ ਜੀ ਦਾ, ਉਹ ਕਿੱਥੇ ਗਏ ਜੀ ਕਾਤਲ?
ਮਾਤਾ ਚੰਦ ਕੌਰ ਦਾ। ਹਾਂਜੀ ਹਾਂਜੀ,
ਉਦੋਂ ਸਰਕਾਰ ਕਿਹਦੀ ਸੀ? ਸੋਹੀ ਸਾਹਿਬ ਕੀ ਇਹ ਦੱਸਣ ਦੀ ਖੇਚਲ ਕਰਨਗੇ ਜਾਂ ਪੰਜਾਬ ਦੇ ਵਿੱਚ ਉਹਨਾਂ ਦਿਨਾਂ ਦੇ ਦੌਰਾਨ ਜਿਹੜੀਆਂ ਮਿੱਥ ਕੇ ਕੀਤੀਆਂ ਗਈਆਂ ਹੱਤਿਆਵਾਂ ਸੀ ਉਹ ਫਿਰ ਕਿਹਨੇ ਕੀਤੀਆਂ ਸੀਗੀਆਂ ਜੀ? ਜੇ ਆਪਾਂ ਇਸ ਪਾਸੇ ਨੂੰ ਚਲੇ ਗਏ, ਨਾਭੇ ਦੀ ਜਿਹੜੀ ਜੇਲ੍ਹ ਬ੍ਰੇਕ ਆ ਉਹ ਕਿਹਨੇ ਕੀਤੀ ਸੀਗੀ? ਉਸ ਟਾਈਮ ਸਰਕਾਰ ਕਿਹਦੀ ਸੀ? ਮੈਂ ਇਹ ਕਹੂੰਗਾ ਚਲੋ ਕਿਹਨੇ ਨਹੀਂ ਕੀਤੀ, ਸਰਕਾਰ ਕਿਹਦੀ ਸੀਗੀ ਉਸ ਟਾਈਮ ਜਦੋਂ ਜੇਲ੍ਹ ਦੇ ਵਿੱਚੋਂ ਇਹ ਗੈਂਗਸਟਰ ਜਿਹੜੇ ਉਹ ਨਿਕਲੇ ਨੇ, ਉਦੋਂ ਇਸ ਤਰ੍ਹਾਂ ਦੀ ਗੱਲ ਜਿਹੜੀ ਉਹ ਕਿਉਂ ਨਾ ਕੀਤੀ ਗਈ? ਅੱਜ ਜਿਹੜੇ ਰੌਲਾ ਪਾ ਰਹੇ ਨੇ, ਮਾਫ ਕਰਨਾ, ਉਦੋਂ OSD ਸੀਗੇ ਇੱਥੇ ਪੰਜਾਬ ਦੇ ਵਿੱਚ, ਦਿੱਲੀ ਬੈਠੇ ਜਿਹੜੇ ਇਹ ਇਸ਼ੂ ਖੜਾ ਕਰ ਰਹੇ ਨੇ। ਇਸ ਕਰਕੇ ਮੌਜੂਦਾ ਸਰਕਾਰ ਦੇ ਕਿਸੇ ਵਿਅਕਤੀ, ਕਿਸੇ MLA ਸਾਹਿਬ, ਕਿਸੇ ਮੰਤਰੀ ਸਾਹਿਬ, ਕਿਸੇ ਦੀ ਕਿਸੇ ਗੈਂਗਸਟਰ ਦੇ ਨਾਲ ਫੋਟੋ ਤੱਕ ਵੀ ਆਈ ਹੋਵੇ, ਉਹਦੇ ਨਾਲ ਸੰਬੰਧ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ। ਪਹਿਲਾਂ ਇਹ ਹੁੰਦਾ ਸੀ ਕਿ ਘਟਨਾ ਬਾਅਦ ਦੇ ਵਿੱਚ ਵਾਪਰਦੀ ਸੀ ਤੇ ਫੋਟੋ ਕਿਸੇ ਨਾ ਕਿਸੇ ਨੇਤਾ ਦੇ ਨਾਲ ਜਿਹੜੀ ਜੀ ਉਹ ਪਹਿਲਾਂ ਆ ਜਾਂਦੀ ਸੀ। ਭਾਰਤੀ ਜਨਤਾ ਪਾਰਟੀ ਉਸ ਅਕਾਲੀ ਦਲ ਦੀ ਭਾਈਵਾਲ ਪਾਰਟੀ ਰਹੀ ਆ 7 ਤੋਂ 17 ਦੇ ਦੌਰਾਨ, ਜਦੋਂ ਗੈਂਗਸਟਰਵਾਦ ਜੰਮਿਆ, ਗੈਂਗਸਟਰਵਾਦ ਵੱਡਾ ਹੋਇਆ, ਗੈਂਗਸਟਰਵਾਦ ਜਵਾਨ ਹੋਇਆ ਔਰ ਸਿਖਰ ਤੇ ਗਿਆ।
ਸੋਹੀ ਸਾਹਿਬ ਜਵਾਬ ਦੇ ਦਿਓ।
ਪੰਨੂ ਜੀ ਮਾਫ ਕਰਨਾ, ਆ ਜੇ ਆ ਹੋਇਆ ਸੀਗਾ ਪਿਛਲੀਆਂ ਸਰਕਾਰਾਂ 'ਚ, ਕਾਂਗਰਸ ਸਰਕਾਰ ਦੇ ਵਿੱਚ, ਤੇ ਤਾਂ ਹੀ ਲੋਕਾਂ ਨੇ ਚੇਂਜ ਵਾਸਤੇ ਤੁਹਾਨੂੰ ਲੈ ਕੇ ਆਉਂਦਾ ਸੀਗਾ ਵੀ ਤੁਸੀਂ ਕੁਝ ਕਰੋਗੇ, ਤੇ ਤੁਸੀਂ ਉਹ ਗਰੰਟੀਆਂ ਵੀ ਦੇ ਕੇ ਆਏ ਸੀ ਪੰਨੂ ਸਾਹਿਬ। ਲੇਕਿਨ ਉਹ ਤੁਹਾਡੇ ਕੋਲੋਂ ਗਰੰਟੀਆਂ ਤੇ ਕੀ ਹੋਣੀਆਂ ਸੀਗੀਆਂ? ਮੈਂ ਤੁਹਾਨੂੰ ਅੱਜ ਜਿਹੜਾ ਬੈਡ ਮਾਊਥ Bhagwant Mann ਸਾਹਿਬ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਦੇ ਉੱਪਰ ਇਹਨਾਂ ਨੇ ਜੋ ਸ਼ਬਦਾਵਲੀ ਯੂਜ਼ ਕੀਤੀ ਹੈ, ਸਾਡਾ ਪ੍ਰਦਰਸ਼ਨ ਉਹਦੇ ਵਾਸਤੇ ਸੀਗਾ। ਮੈਂ ਦੇਖੋ, ਨਹੀਂ, ਮੈਨੂੰ ਚੰਗਾ ਨਹੀਂ ਲੱਗਦਾ ਕਹਿੰਦੇ ਆ ਕਿ Bhagwant Mann ਸਾਹਿਬ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਅਸੀਂ ਕਹਿੰਦੇ ਆ ਤੇ ਇਹਨਾਂ ਨੂੰ ਵੀਡੀਓ ਰਿਕਾਰਡਿੰਗ ਕਰਦੇ ਆ ਪਾਰਲੀਮੈਂਟ 'ਚ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀਗਾ। ਇਹਨਾਂ ਤੇ ਇਲਜ਼ਾਮ ਲੱਗੇ ਸੀਗੇ ਕਿ ਦਾਰੂ ਪੀ ਕੇ ਪਾਰਲੀਮੈਂਟ 'ਚ ਆਉਂਦੇ ਰਹੇ ਨੇ। ਏਅਰ ਲੁਫਤਾਂਸਾ 'ਚ ਇਹਨਾਂ ਨੂੰ ਆਫਲੋਡ ਕੀਤਾ ਗਿਆ ਸੀਗਾ। ਤੇ ਉਦੋਂ ਵੀ ਦੇਖੋ, ਅਸੀਂ ਨਹੀਂ, ਅਸੀਂ ਕਹਿੰਦੇ ਹਰਿੰਦਰ ਖਾਲਸਾ ਜੀ ਜਿਹੜੇ ਇਹਨਾਂ ਦੇ ਨਾਲ 496 ਨੰਬਰ ਸੀਟ ਤੇ ਬਹਿੰਦੇ ਸੀਗੇ ਪਾਰਲੀਮੈਂਟ 'ਚ, ਕਹਿੰਦੇ ਜੀ ਸ਼ਰਾਬ ਪੀ ਕੇ ਆਉਂਦੇ ਨੇ। ਇਹਦਾ ਮਤਲਬ ਹੈਗਾ ਕਿ Bhagwant Mann ਸਾਹਿਬ ਨੂੰ ਹੁਣ ਵੀ ਨਹੀਂ ਸਮਝ ਆਊਗੀ 3.5 ਸਾਲ ਬਾਅਦ ਵੀ ਕਿ ਅਸੀਂ ਐਦਾਂ ਦਾ ਦੀ, ਮੈਂ ਨਹੀਂ ਉਹ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ, the people they always says ਕਿ ਆਪੋਜੀਸ਼ਨ ਵਾਲੀ ਪਾਰਟੀ ਦੇ ਕਹਿੰਦੇ ਨੇ ਕਿ he may have piles of mouth, I don't want to use that word, ਲੇਕਿਨ ਨਹੀਂ ਚੰਗਿਆ ਲੱਗਦਾ ਇਸ ਦਾ ਇਦਾਂ ਦਾ। ਜਦੋਂ ਇਦਾਂ ਦੇ ਅਸੀਂ ਅਹੁਦੇ ਤੇ ਬੈਠੇ ਹੋਈਏ ਨਾ, ਤੇ 2015 ਦੇ ਵਿੱਚ ਬਰਗਾੜੀ ਵਿਲੇਜ ਚ ਇਹਨਾਂ ਨੂੰ ਭਜਾਇਆ ਸੀਗਾ ਵੀ ਜੋ ਸ਼ਰਾਬ ਪੀ ਕੇ ਪਿੰਡ ਗੁਰਦੁਆਰੇ ਵੜ ਗਏ ਸੀਗੇ ਦਮਦਮਾ ਸਾਹਿਬ।
ਨਹੀਂ, ਮੇਰਾ ਸਵਾਲ ਇਹ ਹੈ ਸੋਹੀ ਸਾਹਿਬ, ਮੇਰਾ ਸਵਾਲ ਇਹ ਹੈ ਕਿ ਬਿਆਨਬਾਜ਼ੀ ਜਿਹੜੀ ਹੈ, ਲੀਡਰ ਬਿਆਨਬਾਜ਼ੀ ਕਰਦੇ ਆ, ਬਹੁਤ ਸਾਰੀ ਬਿਆਨਬਾਜ਼ੀ ਅਸੀਂ ਦੇਖਦੇ ਹਾਂ ਇਲੈਕਸ਼ਨਾਂ ਦੇ ਵਿੱਚ। ਇਹ ਨਹੀਂ ਹੈ ਕਿ ਨੈਸ਼ਨਲ ਪੱਧਰ ਤੇ ਵੀ ਕਦੇ ਕਿਸੇ ਨੇ ਬਿਆਨਬਾਜ਼ੀ ਨਹੀਂ ਕੀਤੀ, ਬੜੇ ਤਰੀਕੇ ਦੀ ਬਿਆਨਬਾਜ਼ੀ ਹੁੰਦੀ ਹੈ। ਤਾਂ ਬਿਆਨਬਾਜ਼ੀ ਦਾ ਜਵਾਬ ਬਿਆਨਬਾਜ਼ੀ ਨਾਲ ਦਿੱਤਾ ਜਾਵੇ, ਉਸ ਦੇ ਲਈ ਪ੍ਰੋਟੈਸਟ, ਪ੍ਰਦਰਸ਼ਨ ਕਰਨ ਦੀ ਕੀ ਜ਼ਰੂਰਤ ਹੈ?
ਦੇਖੋ, protest is always a good way of democracy to keep your democracy.
ਹਾਂ। ਹੂੰ
ਜੇ ਪ੍ਰੋਟੈਸਟ ਹੋਏਗਾ ਤਾਂ ਡੈਮੋਕ੍ਰੇਸੀ ਹੋਏਗੀ, ਲੇਕਿਨ ਅਰਾਜਕਤਾ ਵਾਲਾ ਪ੍ਰੋਟੈਸਟ ਨਹੀਂ ਹੋਣਾ ਚਾਹੀਦਾ, ਜੋ ਕਿ ਕੇਜਰੀਵਾਲ ਸਾਹਿਬ ਖੁਦ ਮੰਨਦੇ ਸੀਗੇ ਕਿ I always try, ਮੈਂ ਕਹਿੰਦਾ ਮੈਂ ਅਰਾਜਕਤਾਵਾਦੀ ਹਾਂ, ਕਿ ਮੈਂ ਜਿਹੜਾ ਅਰਾਜਕਤਾ ਫੈਲਾਨਾ, ਅਸੀਂ ਫੈਲਾਉਣ ਦੇ, ਕਿਉਂਕਿ ਪਾਰਲੀਮੈਂਟ ਦੇ ਬਾਹਰ ਜਾ ਕੇ ਇਹਨਾਂ ਨੇ ਧਰਨਾ ਲਾ ਲਿਆ ਸੀਗਾ, ਉੱਥੇ ਜਾ ਕੇ ਬੈਂਚਾਂ ਦੇ ਉੱਪਰ ਸੋ ਗਏ ਸੀਗੇ।
ਹੂੰ ਹੂੰ
ਦੇਖੋ, ਸਾਨੂੰ ਨਹੀਂ ਲੱਗਦਾ ਹੈਗਾ ਕਿ ਇਦਾਂ ਦੀ ਸ਼ਬਦਾਵਲੀ ਯੂਜ਼ ਕਰਨੀ ਚਾਹੀਦੀ ਹੈ।
ਹੂੰ ਹੂੰ
ਜਿੱਥੋਂ ਤੱਕ ਗੈਂਗਸਟਰ ਦਾ ਸਵਾਲ ਹੈਗਾ, ਪੰਨੂ ਸਾਹਿਬ, don't forget you are ruling this state. ਤੁਹਾਡੇ ਕੋਲ ਲਾਅ ਐਂਡ ਆਰਡਰ ਹੈਗਾ, ਤੁਸੀਂ ਆਪਣੀ ਸਟੇਟ ਨੂੰ ਲਾਅ ਐਂਡ ਆਰਡਰ ਨੂੰ ਦਰੁਸਤ ਕਰੋ।
ਚਲੋ ਮੈਂ
3.5 ਸਾਲ ਪੰਜਾਬੀਆਂ ਨੇ ਤੁਹਾਨੂੰ ਦਿੱਤੇ ਨੇ, ਹੁਣ ਪੰਜਾਬੀ ਸਵਾਲ ਤੁਹਾਡੇ ਕੋਲ ਮੰਗਣਗੇ।
ਪੰਨੂ ਸਾਹਿਬ, ਆਖਰੀ ਕਮੈਂਟ, ਮੈਂ ਵਾਈਂਡ ਅਪ ਕਰ, ਆਖਰੀ ਕਮੈਂਟ ਜੀ। ਹੂੰ
ਦੇਖੋ ਸੋਹੀ ਸਾਹਿਬ, ਜਿਹੜੇ ਤੁਸੀਂ ਜਿਸ ਲੈਵਲ ਤੇ ਉਹ ਲੈ ਗਏ ਹੋ, ਮੈਂ ਤੁਹਾਡੇ ਤੋਂ ਐਕਸਪੈਕਟ ਨਹੀਂ ਸੀ ਕਰਦਾ।
ਹੂੰ
ਮੈਂ ਸਟਿਲ ਤੁਹਾਡੀ ਇੱਜ਼ਤ ਜਿਹੜੀ ਵੀ ਉਹ ਕਰਦਾ। ਮੈਂ ਲਫ਼ਜ਼ਾਂ ਦੇ ਵਿੱਚ ਕਦੀ ਵੀ ਕਿਸੇ ਨੂੰ, ਸਾਹਮਣੇ ਵਾਲੇ ਨੂੰ ਇਹੋ ਜਿਹੇ ਤਰੀਕੇ ਨਾਲ ਨੀਵਾਂ ਨਹੀਂ ਦਿਖਾਉਂਦਾ। ਮੇਰੇ ਸੁਭਾਅ ਦੇ ਵਿੱਚ ਸ਼ਾਮਲ ਹੈ, ਨਾ ਮੈਂ ਹੋਣੀ ਕਰੂੰਗਾ। ਸ਼ਰਾਬ ਵਾਲੀ ਗੱਲ ਤੁਸੀਂ ਕਰ ਰਹੇ ਹੋ ਪਾਰਲੀਮੈਂਟ ਦੇ ਵਿੱਚ, ਕੀ ਪਾਰਲੀਮੈਂਟ ਦੇ ਵਿੱਚ ਕੋਈ ਐਕਸ਼ਨ ਕੀਤਾ ਗਿਆ ਸੀਗਾ ਮਾਨ ਸਾਹਿਬ ਦੇ ਉੱਤੇ?
ਹੂੰ
ਬਰਗਾੜੀ ਦੀ ਤੁਸੀਂ ਗੱਲ ਕੀਤੀ, ਕੀ ਉੱਥੇ ਕੋਈ ਐਕਸ਼ਨ ਸੀਗਾ ਜਿਹਦੀ ਤੁਸੀਂ ਗੱਲ ਕਰ ਰਹੇ ਹੋ? ਪ੍ਰੋਟੈਸਟ ਦੀ ਤੁਸੀਂ ਗੱਲ ਕੀਤੀ ਹੈ ਕਿ ਪ੍ਰੋਟੈਸਟ ਹੋਣਾ ਚਾਹੀਦਾ, ਉਹ ਅਰਾਜਕਤਾ ਵਾਲਾ ਨਾ ਹੋਵੇ। ਬਿਊਟੀਫੁਲ, ਬਹੁਤ ਮੈਂ ਤੁਹਾਨੂੰ ਐਪਰੀਸ਼ੀਏਟ ਕਰਦਾ ਜੀ।
ਹੂੰ
ਦੱਸੋਗੇ ਜਦੋਂ ਕਿਸਾਨ ਗਏ ਸੀ, ਉਹ ਕਿਹੜੀ ਅਰਾਜਕਤਾ ਫੈਲਾਉਣ ਗਏ ਸੀਗੇ? ਉਹਨਾਂ ਦੇ ਵਾਸਤੇ ਏਡੇ ਏਡੀਆਂ ਵੱਡੀਆਂ ਮੇਖਾਂ ਜਿਹੜੀਆਂ ਉਹ ਖੜੀਆਂ ਕਰ ਦਿੱਤੀਆਂ ਗਈਆਂ, ਏਡੇ ਏਡੀਆਂ ਵੱਡੀਆਂ ਕੰਧਾਂ ਜਿਹੜੀਆਂ ਸੀ ਉਹ ਖੜੀਆਂ ਕਰ ਦਿੱਤੀਆਂ ਗਈਆਂ। ਉਹਨਾਂ ਨੂੰ ਕੀ ਕੀ ਕੁਛ ਨਾਮ ਲੈ ਕੇ ਉਦੋਂ ਜਿਹੜਾ ਉਹ ਦੱਸਿਆ ਗਿਆ ਕਿ ਇਹ ਤਾਂ ਖਾਲਿਸਤਾਨੀ ਨੇ, ਇਹ ਤਾਂ ਫਲਾਨੇ ਨੇ ਜੀ, ਇਹ ਤਾਂ ਅੰਦੋਲਨ ਜੀਵੀ ਨੇ, ਇੱਥੋਂ ਤੱਕ ਜਿਹੜਾ ਸੀ ਉਹ ਆਖਿਆ ਗਿਆ। ਮੁੜ ਕੇ 2 ਸਾਲ ਬਾਅਦ ਜਿਹੜਾ ਜੀ ਉਹ ਕੀ ਸਾਲ ਬਾਅਦ ਕੀ ਹੋਇਆ, ਉਹ ਸਭ ਦੇ ਸਾਹਮਣੇ ਹੈ। ਤੋ ਇਸ ਕਰਕੇ ਪ੍ਰੋਟੈਸਟ ਜਿਹੜਾ ਜੀ, ਮੈਂ ਨਹੀਂ ਕਹਿੰਦਾ, ਤੁਸੀਂ ਜੇ ਕਰੋ ਤੇ ਉਹ ਪ੍ਰੋਟੈਸਟ ਹੈ, ਤੇ ਜੇ ਕੋਈ ਹੋਰ ਕਰੇ ਤੇ ਉਹ ਫਿਰ ਪ੍ਰੋਟੈਸਟ ਨਹੀਂ ਗਾ।
ਚਲ। ਹੂੰ
ਇਹ ਉਹ ਨਹੀਂ ਸੋਹੀ ਸਾਹਿਬ, ਇਦਾਂ ਨਹੀਂ ਹੁੰਦਾ ਕਿ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਜਿਹੜਾ ਉਹ ਟੌਮੀ, ਇਹ ਉਹ ਨਹੀਂ ਜਿਹੜਾ ਜੀ ਹੁੰਦਾ ਜਦੋਂ ਸਾਰਿਆਂ ਲਈ ਇੱਕੋ ਜਿਹਾ ਹੁੰਦਾ।
ਹੂੰ ਚਲੋ ਚਲੋ, ਮੇਰੇ ਕੋਲੇ ਹੁਣ ਸਮਾਂ ਖਤਮ ਹੋ ਗਿਆ, ਮਾਫ ਕਰਨਾ ਪੰਨੂ ਸਾਹਿਬ, ਸੋਹੀ ਸਾਹਿਬ, ਮਾਫੀ ਚਾਹੂੰਗਾ, ਹੁਣ ਸਮਾਂ ਖਤਮ ਹੋ ਗਿਆ, ਇਸ ਡਿਬੇਟ ਨੂੰ ਮੈਨੂੰ ਇੱਥੇ ਹੀ ਵਾਈਂਡ ਅਪ ਕਰਨਾ ਪੈਣਾ। ਪਰ ਕੋਸ਼ਿਸ਼ ਸੀ ਅੱਜ ਦੇ ਇਸ ਪ੍ਰੋਟੈਸਟ ਨੂੰ ਸਮਝਣ ਦੀ ਕਿ ਦੋਨਾਂ ਪਾਰਟੀਆਂ ਦਾ ਫੋਕਸ ਕੀ ਹੈ, ਕਿਉਂ ਅੱਜ ਦਾ ਦਿਨ ਪ੍ਰਦਰਸ਼ਨਾਂ ਦੇ ਲਈ ਚੁਣਿਆ ਗਿਆ ਔਰ ਇੱਕ ਦੂਜੇ ਦੇ ਖਿਲਾਫ ਇਹ ਪ੍ਰਦਰਸ਼ਨ ਕੀਤੇ ਗਏ। ਬਹੁਤ ਬਹੁਤ ਧੰਨਵਾਦ ਦੋਨਾਂ ਮਹਿਮਾਨਾਂ ਦਾ।